ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਨੀਟਾ ਡੇਅਰੀ ਫਾਰਮ ਤੋਂ ਲੱਖੂਵਾਲ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ। ਤੇ ਕਿੰਨੀਆਂ ਸੂਈਆਂ ਭਾਜੀ ਅੱਜ?
ਦੋ।
ਦੋ ਸੂਈਆਂ ਤੇ ਇੱਕ ਗੱਭਣ।
ਇੱਕ ਤਿਆਰ। ਹਾਂ,
ਠੀਕ ਹੈ ਜੀ, ਇੱਕ ਗੱਭਣ ਤਿਆਰ ਝੋਟੀ ਦਿਖਾਵਾਂਗੇ। ਤੇ ਆਪਾਂ ਪਹੁੰਚੇ ਵੀਰ ਨੀਟੇ ਦੇ ਕੋਲ, ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਰਾਮਦਾਸ ਦੀ ਕਿਰਪਾ ਜੀ।
ਹਾਂਜੀ ਹਾਂ, ਕਿਰਪਾ ਹੀ ਚਾਹੀਦੀ ਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਚਾਰ।
ਠੀਕ ਹੈ ਜੀ, ਤੇ ਕਰੀਏ ਜੀ ਸ਼ੁਰੂਆਤ।
ਹਾਂਜੀ
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਇਹ ਕਿੰਨਾ?
ਹਾਂਜੀ, ਕਰੋ। ਝੋਟੀ ਪਹਿਲੇ ਸੂਏ ਸੂਈ ਵੀਰ ਜੀ, ਤੇ ਝਿੱਗ ਝੁੱਗ ਵਾਲਾ ਤੇ ਗਿਆਰਾਂ ਬਾਰਾਂ ਹੀ ਹੋਊਗਾ, ਦਸ ਕਿਲੋ ਦੀ ਗਰੰਟੀ ਫੁੱਲ ਆ।
ਅੱਛਾ ਜੀ,
ਜਿੰਨੇ ਟਾਈਮ ਕੋ ਮਰਜ਼ੀ ਚਵਾ ਲੇ, ਜੇ ਆਣ ਕੇ ਚੋਲੇ, ਜੇ ਨਹੀਂ ਵੀ ਤੇ ਵੀਡੀਓ ਕਾਲ ਤੇ ਚਵਾ ਲੇ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ। ਲਓ ਜੀ, ਪਹਿਲਾ ਸੂਆ ਸੂਈ ਆ, ਕੱਦ ਕਾਠ ਜਿਹੜਾ ਚੰਗਾ ਵਾ।
ਹਾਂਜੀ, ਬਾਕੀ ਵੱਡੀ ਆ ਝੋਟੀ ਤੇ ਮੂੰਹ ਚਾਰ ਦੰਦ ਜੇ, ਕੱਟਾ ਜੇ।
ਇਹ ਜਵਾਕ ਹੀ ਆ ਗਏ ਨੇ ਪਿੱਛੇ? ਠੀਕ ਆ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਮੇਲ ਕਾਫ।
ਬਾਕੀ ਥਾਣ ਥੂਣ ਵੇਖੋ, ਵਿਰਲਾ ਵਿਰਲਾ ਕਿੱਦਾਂ ਬਹੁਤ ਸਾਫ ਆ।
ਠੀਕ ਹੈ ਜੀ, ਲਓ ਜੀ, ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਇਸ ਟਾਈਮ ਜਿਹੜਾ ਬਿਲਕੁਲ ਜਿਹੜਾ ਦੁੱਧ ਤਿਆਰ ਆ, ਦਸ ਲੀਟਰ ਮੌਕੇ ਤੇ ਬਿਲਕੁਲ ਹੀ ਰੈਡੀ ਆ ਦੁੱਧ। ਜੈਡ ਬਲੈਕ ਆ ਗਈ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ। ਔਰ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ। ਤੇ ਲਾਗੇ ਤੋਂ ਵੀਰ ਚੈੱਕ ਕਰਾਉਣੇ ਥਣਾਂ ਦਾ ਸਾਈਜ਼ ਗੈਪ ਐਨ ਗਿੱਠ ਗਿੱਠ ਤੇ। ਇਹ ਕਿੰਨਾ ਭਰ ਭਰੂਗੀ ਦੁੱਧ ਭਾਜੀ?
ਦੁੱਧ ਵੀਰ ਜੀ ਹੋਣੀ ਝੋਟੀ ਕੋਲ ਬਥੇਰਾ ਜੇ, ਮੈਲਾ ਮਾਰਨਾ ਇਹਨੇ ਗਾੜੀਆਂ ਅਗਲੇ ਦੀ ਸੇਵਾ।
ਅੱਛਾ,
ਮਤਲਬ ਹੁਣ ਵੀ ਝਿੱਗ ਝੁੱਗ ਵਾਲਾ ਗਿਆਰਾਂ ਬਾਰਾਂ ਹੋਊਗਾ, ਦਸ ਕਿਲੋ ਠੰਡਾ ਦੁੱਧ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਆਪਾਂ ਹਰ ਵੀਡੀਓ 'ਚ ਕਹਿੰਦੇ ਜਿੰਨੇ ਟਾਈਮ ਮਰਜ਼ੀ ਕੋਈ ਚੋਲੇ।
ਅੱਛਾ ਜੀ,
ਹਾਂ, ਜਿਹੜਾ ਨਹੀਂ ਆਖਦਾ ਵੀਡੀਓ ਕਾਲ ਤੇ ਚਵਾ ਲੇ, ਸਾਡੇ ਕੋਲ ਟਾਈਮੋ ਟਾਈਮ ਚਵਾ ਲੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਕੱਟੀ ਕੋ ਕਹਿਣ ਵਾਲਾ ਨਹੀਂ, ਦਸ ਕਿਲੋ ਦੀ ਗਰੰਟੀ ਨਾਲ ਘੱਲ ਦਾਂਗੇ, ਜਿਹੜਾ ਮਰਜ਼ੀ ਲੈ ਜੇ।
ਲਓ ਜੀ, ਅੱਛਾ ਜੀ, ਠੀਕ ਹੈ।
ਹਾਂਜੀ, ਤੇ ਮੂੰਹੋਂ ਵੀ ਚਾਰ ਦੰਦ ਆ
ਲਓ ਜੀ, ਚਾਰ ਦੰਦ ਜੀ, ਬਿਲਕੁਲ ਹੀ ਨਵੀਂ ਝੋਟੀ।
ਤੇ ਚੋਣ ਚਾਣ ਇੰਨੀ ਚੰਗੀ ਵੀ ਹੱਦੋਂ ਵੱਧ। ਥਣ ਵੇਖੋ ਕਿਦਾਂ ਦਾ ਲੱਗਾ, ਤੇ ਜਿੰਨੀ ਗਾੜ ਉਨੀ ਪਛਾੜ ਜੇ, ਚੱਡਾ ਗਾਂਹ ਨੂੰ ਵੀ ਵੇਖ ਲਓ ਉਨਾ ਹੀ ਜੇ, ਉਨਾ ਹੀ ਪਛਾਣ ਨੂੰ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਜੀ, ਬਾਕੀ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ ਕਰਮਾਂ ਵਾਲੀ।
ਹਾਂਜੀ, ਬਾਕੀ ਨਸਲ ਵਾਲੀ ਕੱਟੀ ਵੱਡੀ ਆ।
ਹਾਂਜੀ ਹਾਂਜੀ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ, ਮੁੱਲ ਵੀਰ ਜੀ ਇਹਦਾ ਇੱਕ ਪੰਜ
ਹਾਂ ਨਾ ਹੀ
ਛੱਡ ਦਈਏ ਦੋ ਕੁ
ਲੱਖ ਦੀ ਕਰਦੀ ਮੈਂ ਕਹਿੰਦਾ।
ਪੂਰੇ ਲੱਖ ਦੀ, ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਲਓ ਜੀ, ਅਠਾਨਵੇਂ ਹਜ਼ਾਰ ਦੀ।
ਜਿੰਨੇ ਟਾਈਮ ਮਰਜ਼ੀ ਕੋਈ ਤਸੱਲੀ ਕਰ ਲੇ, ਮੁੜ ਕੇ ਕਹਿਣ ਦੇ ਨਾਲ ਹੁਣ ਜਿਹੜਾ ਨਹੀਂ ਆਖਦਾ ਇੱਥੇ ਸਾਡੇ ਕੋਲ ਚਵਾਈ ਜਾਵੇ ਸਾਈ ਦੇ ਕੇ, ਜਦੋਂ ਤਸੱਲੀ ਆਏਗੀ ਉਦੋਂ ਲੱਦ ਕੇ ਭੇਜ ਦਾਂਗੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਜੇ ਕੋਈ ਵੀਰ ਭਰਾ ਦੂਰ ਆ।
ਹਾਂਜੀ, ਚਵਾ ਪਸਮਾ ਦਾ ਮਾੜਾ ਹੋਵੇ, ਦੁੱਧ ਇੰਨਾ ਨਾ ਆਵੇ, ਖਰਚਾ ਆਉਣ ਜਾਂਦਾ ਸਾਨੂੰ ਪਾਵੇ, ਤੁਹਾਨੂੰ ਫੋਨ ਕਰੇ ਜੀ ਅਸੀਂ ਨਹੀਂ ਦਿੰਦੇ ਖਰਚਾ ਦੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਫੁੱਲ ਗਰੰਟੀ ਹੈ ਬਾਈ ਦੇ ਵੱਲੋਂ ਵੀ ਜਿਹੜਾ ਵੀਰ ਭਰਾ ਦੂਰ ਆ ਆਪਣੀ ਵੀਡੀਓ ਕਾਲ ਤੇ ਭਾਵੇਂ ਚਾਰ ਡੰਗ ਚਵਾਈ ਕਰਾ ਲੇ।
ਹਾਂਜੀ ਹਾਂ, ਵੇਖੋ ਝੋਟੀ ਨੂੰ ਥਣ ਥੁਣ ਕੱਢਾ ਹੋਵੇ ਤੇ ਚੱਡਾ ਗਾਂਹ ਪਿਛਾਂ, ਗਾੜ ਬੜੀ ਝੋਟੀ ਦੀ, ਸਵਾ ਦੋ ਕਿਲੋ ਗਾੜ ਹੀ ਆ।
ਠੀਕ ਹੈ ਠੀਕ ਹੈ ਜੀ। ਅੱਛਾ ਜੀ, ਲਓ ਜੀ, ਗਾੜ ਦੀ ਬਿਲਕੁਲ ਹੀ ਪਾਸ ਆ, ਸਵਾ ਦੋ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ ਤੇ ਜੈਡ ਬਲੈਕ ਆ ਗਈ।
ਹਾਂਜੀ,
ਤੇ ਆਹ ਵਾਲੀ ਭਾਜੀ ਕਿਵੇਂ ਆ ਮੈਂ?
ਇਹ ਮੈਂ ਵੀਰ ਜੀ ਸੂਈ ਨੂੰ ਹੋ ਗਏ ਸੋਲਾਂ ਸਤਾਰਾਂ ਦਿਨ, ਮੈਲਾ ਹੁਣ ਮਾਰਨ ਡੈ ਪਈ ਜੇ, ਤੇ ਬੱਚਾ ਇਹਦਾ ਮਰ ਗਿਆ ਆ, ਤੇ ਦੁੱਧ ਇਹਦੇ ਕੋਲ ਬਾਰਾਂ ਹੀ ਹੋਣਾ ਜੇ, ਪਰ ਆਪਾਂ ਇਹਦੀ ਵੀ ਦਸਾਂ ਦੀ ਗਰੰਟੀ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਜਿੰਨੇ ਟਾਈਮ ਮਰਜ਼ੀ ਚੋਲੇ, ਪਹਾੜੇ ਤੇ ਮਿਲਦੀ ਆ, ਟੀਕਾ ਨੂੰ ਅੱਗੇ ਇਸ ਕੋਲ ਲਵਾਇਆ ਦੋ ਵਾਰ ਟੀਕਾ, ਹੁਣ ਨਹੀਂ ਲਵਾਉਂਦੀ।
ਹਾਂਜੀ।
ਤੇ ਬਾਕੀ ਵੱਡੀ ਮੈਂ ਝੋਟੀ ਵੇਖ ਲਓ ਕਿਦਾਂ ਦੀ ਆ, ਕਾਲੀ ਸ਼ਾਹ ਵਜਨ ਕੱਦ ਵਾਲੀ ਆ, ਤੇ ਧਾਰਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾ ਦਿੰਦੇ ਵੀ ਕਿੱਦਾਂ ਚੋਨੇ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, ਪਹਾੜੇ ਤੇ ਹੀ ਮਿਲਦੀ ਏ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਆ ਗਿਆ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਸੂਏ ਵੀਰ ਜੀ ਕਹਿਣ ਨੂੰ ਭਾਵੇਂ ਦੂਜੇ ਵੀ ਕਹਿ ਦਈਏ, ਤੀਸਰੇ ਸੂਈ ਹੁਣ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ ਪਹਾੜੇ ਤੇ ਹੀ।
ਹਾਂ, ਤੇ ਇਸ ਤਰ੍ਹਾਂ ਹੀ ਆਪਾਂ ਬਹਿ ਜਾਂਦੇ ਆ, ਵੇਖੋ ਧਾਰ ਦੇ ਕੇ ਇਸ ਤਰ੍ਹਾਂ ਹੀ ਆਹ ਵੇਖ ਲਓ।
ਅੱਛਾ ਜੀ।
ਹਾਂ,
ਠੀਕ ਹੈ। ਲਓ ਜੀ, ਪਹਾੜਾ ਪਾ ਕੇ ਤੇ ਵੀਰ ਬਹਿ ਗਏ ਜੀ ਥੱਲੇ ਤੇ ਬਿਲਕੁਲ ਹੀ।
ਤੇ ਕੋਈ ਭੂਰ ਛੱਡਾ ਨਹੀਂ ਆ, ਧਾਰਾਂ ਧੂਰਾਂ ਬੜੇ ਵਧੀਆ ਮਾਰਦੇ ਫਿਰ।
ਅੱਛਾ ਜੀ। ਠੀਕ ਹੈ। ਲਓ ਜੀ, ਅਗਲੇ ਥਣਾਂ ਦੀ ਜਿਹੜੀ ਚਵਾਈ ਜੀ ਚੈੱਕ ਕਰ ਸਕਦੇ ਤੁਸੀਂ।
ਆਹ ਦਿਖਾ ਲਓ ਧਾਰਾਂ, ਆ ਵੇਖੋ ਚਵਾਈ, ਇਹ ਜਿਹੜੀ ਮੋਟੀ ਚੋਣ ਹੈ ਬਹੁਤ ਚੰਗੀ ਜ਼ਿਆਦੀ ਹੈ।
ਠੀਕ ਹੈ ਜੀ। ਲਓ ਜੀ, ਬਿਲਕੁਲ ਹੀ ਜਿਹੜੀ ਪਾਸ ਹੈ ਅਗਲੇ ਥਣਾਂ ਦੀ ਤੇ ਆ ਮਗਰਲੇ ਥਣਾਂ ਦੀ ਚਵਾਈ ਜੇ ਚੈੱਕ ਕਰ ਸਕਦੇ ਤੁਸੀਂ ਵੀ।
ਮਗਲੇ ਚੋਂ ਮਾਰਦੇ, ਕੈਮਰੇ ਕੋ ਥੋੜਾ ਡਰਦੀ ਹੈ। ਕੋਈ ਟੀਕਾ ਟੋਕਾ ਨਹੀਂ ਲਾਉਣਾ, ਇਸ ਤਰ੍ਹਾਂ ਹੀ।
ਅੱਛਾ ਜੀ।
ਆਹ ਵੇਖ ਲਓ, ਧਾਰ ਲੈ ਕੇ ਕਦੋਂ ਕਹਿੰਦੀ ਹੈ,
ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਗਈਆਂ ਉਹਦੇ, ਕੱਦ ਕਾਠ ਵੀ ਠੀਕ ਹੈ ਭਾਜੀ।
ਬਹੁਤ ਜ਼ਿਆਦਾ ਚੰਗੀ ਮੈਂ, ਦਸਾਂ ਤੋਂ ਬਾਹਰ ਬਾਹਰ ਦੁੱਧ ਦੇ ਅੰਦਰ ਨਹੀਂ ਆ।
ਠੀਕ ਜੀ, ਠੀਕ ਜੀ।
ਹਾਂਜੀ, ਜੇ ਦਸਾਂ ਤੋਂ ਅੰਦਰ ਦੁੱਧ ਹੋਵੇ ਤਾਂ ਵੀ ਦੇਣਦਾਰ ਹੋਵਾਂਗੇ, ਜਿੰਨੇ ਟਾਈਮ ਮਰਜ਼ੀ ਇੱਥੋਂ ਤਸੱਲੀ ਕਰਕੇ ਖੜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਦਸਾਂ ਤੋਂ ਬਾਹਰ ਦੁੱਧ ਹੈ ਤੇ ਦਸ ਦੀ ਬਾਈ ਦੀ ਫੁੱਲ ਗਰੰਟੀ ਆ, ਚਾਹੇ ਕੋਈ ਚਾਰ ਡੰਗ ਚਵਾਈ ਕਰ ਲੇ।
ਹਾਂ, ਉੱਤੇ ਪਾਣੀ ਲੈ ਕੇ ਥੋੜਾ ਜਿਹਾ ਉਹ ਕਰਦੇ ਆ।
ਤੇ ਚਵਾਈ ਚੋਂ ਵੀ ਇੱਕ ਨੰਬਰ ਨਿਕਲੀ ਆ, ਬਿਲਕੁਲ ਪੋਲੀ ਧਾਰ ਤੇ ਕੋਈ ਭੂਰ ਛੱਟਾ ਨਹੀਂ ਜੇ। ਥਣ ਥੁਣ ਬਹੁਤ ਹੀ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਵਾ ਤੇ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਲਓ ਜੀ, ਫੇਸ ਕੁਆਲਿਟੀ ਦੇ ਸਿੰਗ ਵੀ ਚੈੱਕ ਕਰ ਸਕਦੇ ਤੁਸੀਂ। ਤੇ ਬਾਕੀ ਜਿਹੜਾ ਬਿੰਦੀਆਂ ਵਾਲਾ ਚੱਡਾ ਉਹ ਲਾਗੇ ਦਾ ਆਪਾਂ ਦਿਖਾਉਂਦੇ ਆ, ਅੱਖਾਂ ਵਾਲਾ ਚੱਡਾ ਆ ਜੇ।
ਬੜੀ ਦੁੱਧ ਵਾਲੀ ਮਹੀਂ ਵੀਰ ਜੀ।
ਅੱਛਾ ਜੀ।
ਹਾਂ, ਦੁੱਧ ਮੰਨ ਲਓ ਬਹੁਤਾ ਨਹੀਂ, ਤੇਰਾਂ ਚੌਦਾਂ ਕਿਲੋ ਸੇਵਾ ਕਰੂ, ਤਾਜ਼ੀ ਮਹੀਂ ਹੈ ਬਿਲਕੁਲ। ਆ ਮੈਲਾ ਮਾਰਨਾ ਸ਼ੁਰੂ ਕਰਤਾ ਇਹਨੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਲਓ ਜੀ, ਮੈਲੇ ਤੇ ਆ ਗਈ ਜੇ ਤੇ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਚੈੱਕ ਕਰ ਸਕਦੇ ਤੁਸੀਂ ਬਿੰਦੀਆਂ ਵਾਲਾ ਚੱਡਾ ਜੇ।
ਹਾਂਜੀ, ਹਾਂ, ਤੇ ਬਾਕੀ ਦੇ ਬਿਲਕੁਲ ਜਾਇਜ਼ ਨਹੀਂ, ਮਹੀਂ ਤੇ ਲੱਖੋਂ ਵੀ ਬਾਹਰ, ਭਾਵੇਂ ਲੱਖ ਦੀ ਵੀ ਢਿੱਲੇ ਹੱਥੀਂ ਵੇਚ ਲਓ ਬੱਚਾ ਹੋਵੇ ਤੇ। ਤੇ ਆਪਾਂ ਹਾਂ ਨਾ ਜਿਹੜਾ ਅੱਸੀ ਹਜ਼ਾਰ ਦੀ ਦੇ ਦਈਏ,
ਹਾਂਜੀ ਹਾਂਜੀ। ਕਰਦੀ ਹੋਰ ਥੋੜਾ ਬਹੁਤਾ ਫਿਰ।
ਦੋ ਛੱਡ ਦਈਏ,
ਪਝੱਤਰ ਦੀ ਆਉਂਦੀ ਹੈ ਮਤਲਬ।
ਪਝੱਤਰ ਚੋਂ ਹਜ਼ਾਰ ਇੱਕ ਛੋੜ ਕਰ ਦਾਂਗੇ, ਚੁਹੱਤਰ ਹਜ਼ਾਰ ਦੀ ਹਾਂ ਨਾ ਹੀ ਦਵਾਂਗੇ ਮਹੀਂ।
ਠੀਕ ਹੈ। ਲਓ ਬਾਈ, ਲਓ ਜੀ, ਠੀਕ ਹੈ, ਠੀਕ ਬਿਲਕੁਲ ਜੀ।
ਪਰ ਇੱਥੇ ਆਣ ਕੇ ਸਿਰ ਤੇ ਆਵੇ ਕੋਈ, ਫੇਰ ਮਹੀਂ ਵੇਖਿਆ ਕਿ ਵੀ ਕਿੱਦਾਂ ਦੀ ਨਸਲ ਜਾਤ ਮਹੀਂ ਦੀ ਕੀ ਆ, ਥਣਾਂ ਦੀ ਵਿਰਲ ਵਰਲ ਵੇਖ ਲਓ।
ਲਓ ਜੀ, ਬਿਲਕੁਲ ਹੀ ਜਿਹੜਾ ਨਾਰਮਲ ਰੇਟ ਪਾਤਾ ਵਾ।
ਜਿੰਨੇ ਟਾਈਮ ਮਰਜ਼ੀ ਚਵਾਈ ਕਰਾ ਕੇ ਲੈ ਜੇ, ਆਪਾਂ ਨਹੀਂ ਕਹਿੰਦੇ, ਜਿੰਨੇ ਟਾਈਮ ਕਰਾ ਜੀ ਕਰਦਾ।
ਠੀਕ। ਅੱਛਾ ਜੀ।
ਹਾਂਜੀ, ਦਸਾਂ ਦੀ ਫੁੱਲ ਗਰੰਟੀ ਜੇ ਇਸ ਤਰ੍ਹਾਂ ਕਿਸੇ ਮੰਗਾਉਣੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਦਸ ਲੀਟਰ ਦੀ ਫੁੱਲ ਗਰੰਟੀ ਹੈ ਤੇ ਬਿਲਕੁਲ ਹੀ ਜਿਹੜਾ ਨਾਰਮਲ ਰੇਟ ਪਾਤਾ ਵਾ ਤੇ ਦਸਾਂ ਤੋਂ ਪਲੱਸ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਦਸ ਦੀ ਫੁੱਲ ਗਰੰਟੀ ਆ।
ਆਹ ਝੋਟੀ ਵੇਖੋ ਬੂਰੀ, ਇਹ ਵੀਰ ਜੀ ਬਿਲਕੁਲ ਤਿਆਰ ਝੋਟੀ ਆ, ਦੋ ਚਾਰ ਦਿਨ ਹੀ ਖੜਦੀ ਆ, ਤੇ ਮੂੰਹ ਛੇ ਦੰਦ ਆ, ਦੂਜਾ ਸੂਆ ਆ।
ਅੱਛਾ ਜੀ।
ਤੇ ਬੂਥੀ ਵੇਖੋ ਜਿੱਦਾਂ ਉਹ ਗਾਈ ਜੀ ਨੀ ਜਰਸੀ ਦੀ ਓਡੀ ਕੀ ਆ।
ਠੀਕ ਹੈ ਜੀ। ਠੀਕ ਹੈ। ਲਓ ਜੀ, ਜਰਸੀ ਆ ਗਈ ਫਿਰ।
ਹਾਂਜੀ, ਇਹ ਵੇਖੋ ਫਿਕਸ ਆਰਡਰ ਦੀ ਆ, ਬਹੁਤ ਚੰਗੀ।
ਲਓ ਜੀ, ਨੀਲੀ ਤੇ ਬੂਰੀ ਤੇ ਚੈੱਕ ਕਰ ਸਕਦੇ ਤੁਸੀਂ ਚੱਡਾ ਚੁੱਡਾ ਇਹਦੀਆਂ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਤੇ ਥਣਾਂ ਦਾ ਵਿਰਲ ਵੀ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਦੇ। ਲਓ ਜੀ, ਵੱਡੀ ਆ ਝੋਟੀ, ਕੋਈ ਛੋਟੀ ਨਾ ਵੀਰ ਭਰਾ ਸਮਝੇ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਹੈ ਵੀ ਨੀਲੀ ਤੇ ਬੂਰੀ, ਇਹ ਚੀਜ਼ ਜਿਹੜੀ ਬਹੁਤ ਹੀ ਘੱਟ ਲੱਭਦੀ ਆ। ਜਿਹੜੇ ਵੀਰਾਂ ਭਰਾਵਾਂ ਨੂੰ ਇਹਨਾਂ ਦੀ ਪਛਾਣ ਆ, ਉਹਨਾਂ ਵਾਸਤੇ ਆ ਸਪੈਸ਼ਲ। ਤੇ ਦਿਨ ਲੈ ਜੂਗੀ ਅਜੇ ਹਫ਼ਤੇ ਦੇ ਆਸ-ਪਾਸ।
ਬਸ ਹਫ਼ਤੇ ਅੰਦਰ ਅੰਦਰ ਸੂਵੇਗੀ।
ਅੱਛਾ ਜੀ।
ਦੋ ਚਾਰ ਦਿਨ ਨਿਆਣਿਆਂ ਕੋ ਪੁੜੇ ਪੋਲੇ ਕਰ ਆਈ ਆ।
ਠੀਕ ਹੈ, ਠੀਕ ਹੈ ਜੀ।
ਹੁਣ ਤੱਕ ਪਿੱਠ ਪੋੜਾ ਵੇਖੋ ਝੋਟੀ ਦਾ ਤੇ ਸਫਾਈਆਂ ਵੇਖੋ ਥੱਲੇ ਲੇਵੇ ਦੀ, ਇੱਧਰ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਦੀਆਂ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਆ ਵੇਖੋ, ਫੁੱਟਬਾਲ ਵਰਗੀ ਆ।
ਬਿਲਕੁਲ ਸਹੀ ਗੱਲ ਤੇ ਨਿਸ਼ਾਨੀਆਂ ਜਿਹੜੀਆਂ ਚੱਡੇ ਤੇ ਵੀ ਆ ਗਈਆਂ ਦੋਵਾਂ ਸਾਈਡਾਂ ਤੇ ਹੀ।
ਹਾਂ ਹਾਂਜੀ, ਤੇ ਦੁੱਧ ਝੋਟੀ ਚੱਲ ਬਹੁਤਾ ਨਹੀਂ, ਤੇਰਾਂ ਚੌਦਾਂ ਕਿਲੋ ਢਿੱਲੇ ਹੱਥੀ ਦੇ ਦੂਗੀ।
ਅੱਛਾ ਜੀ।
ਬਾਰਾਂ ਕਿਲੋ ਪਹਿਲਾਂ ਨੇ ਚਵਾਇਆ ਆ ਤੇ ਹੈ ਵੀ ਦੰਦਾਂ ਚੋਂ ਛੇ ਦੰਦ ਆ।
ਠੀਕ ਹੈ, ਠੀਕ। ਠੀਕ ਹੈ। ਲਓ ਜੀ, ਛੇ ਦੰਦ ਜਿਹੜੇ ਬਿਲਕੁਲ ਨਵੀਂ, ਦੂਜਾ ਸੂਆ ਸੂਣਾ ਹੁਣ।
ਹਾਂਜੀ, ਦੂਜੇ ਸੂਏ ਸੂਣਾ ਜੇ।
ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਯਾਰ?
ਮੁੱਲ ਵੀਰ ਜੀ ਇਹਦਾ ਇੱਕ ਪੰਦਰਾਂ ਜੇ।
ਅੱਛਾ ਜੀ।
ਹਾਂਜੀ,
ਇਹ ਵੀ ਹਾਂ ਨਹੀਂ ਦੱਸ ਦਈਏ।
ਦਸ ਦੀ ਦੇ ਦਈਏ,
ਹੋਰ ਕਰ ਦੋ।
ਹਜ਼ਾਰ ਛੱਡ ਦਿੰਦੇ ਆ,
ਯਾਰ ਹੋਰ ਛੱਡ ਦਈਏ।
ਇੱਕ ਹੋਰ ਛੋਟ ਕਰ ਦਾਂਗੇ, ਇੱਕ ਸੱਤ ਦੀ ਹਾਂ ਨਾ ਦਵਾਂਗੇ।
ਠੀਕ ਹੈ। ਲਓ ਜੀ, ਇੱਕ ਲੱਖ ਸੱਤ ਹਜ਼ਾਰ ਦੀ।
ਹਾਂਜੀ, ਬਾਕੀ ਥਣਾ ਦੀ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊ। ਕੋਈ ਆਣ ਕੇ ਮੇਰਾ ਵੀਰ ਤਿੱਪ ਤੁੱਪ ਕੇ ਫਿਰ ਵੀ ਤਸੱਲੀ ਕਰਕੇ ਖੜੇ, ਅਸੀਂ ਤੇ ਤਸੱਲੀ ਕਰਕੇ ਲਈ ਆ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ, ਜੇ ਕਿਸੇ ਨੇ ਇੱਦਾਂ ਮੰਗਾਉਣੀ ਸਾਡੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਬਾਕੀ ਮੇਰਾ ਵੀਰ ਜਿਹੜੀਆਂ ਸੂਈਆਂ ਆ, ਚੋ ਚਵਾ ਕੇ ਜਿਹੜਾ ਕੋਈ ਲਾਗੋ ਬੰਨੇ ਚੋ ਕੇ ਖੜੇ, ਜਿਹੜਾ ਦੂਰ ਨੇੜੇ ਦਾ ਵੀ ਉਹ ਵੀ ਆਣ ਕੇ ਚਵਾ ਨਹੀਂ ਆ ਸਕਦਾ, ਸਾਡੇ ਕੋਲ ਵੀਡੀਓ ਕਾਲ ਤੇ ਚਵਾ ਲੇ।
ਲਓ ਜੀ, ਬਾਈ ਕਹਿੰਦਾ ਵੀ ਜੇ ਕਿਸੇ ਨੇ ਇਦਾਂ ਹੀ ਮੰਗਾਉਣੀ ਆ। ਅੱਛਾ ਜੀ।
ਮੁੜ ਕੇ ਫੋਨ ਕੋਈ ਸਾਨੂੰ ਕਰੇ, ਕੋਈ ਤੁਹਾਨੂੰ ਕਰੇ ਕਿ ਨਹੀਂ, ਤਸੱਲੀ ਕਰਕੇ ਖੜੇ ਇੱਥੋਂ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਜਿਹੜਾ ਅਸੀਂ ਐਦਾਂ ਭੇਜਾਂਗੇ ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ, ਕਿਸੇ ਗੱਲ ਦੀ ਕਮੀ ਹੋਵੇ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਛੋਟੇ ਛੋਟੇ ਭਾਅ ਆ।
ਬਾਕੀ ਇਹੋ ਬੇਨਤੀ ਵੀਰ ਜੀ।
ਹਾਂਜੀ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।